NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਅਸੀਂ ਨਿਊ ਆਜ਼ਾਦ ਨਗਰ ਸੁਲਤਾਨਵਿੰਡ ਰੋਡ ਤੇ ਮੌਜੂਦ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਬਾਬਾ ਬਦਰੋਦੀਨ ਸ਼ਾਹ ਜ਼ਾਹਰ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਮਨਾਇਆ ਜਾ ਰਿਹਾ। ਤਾਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਹਾਜ਼ਰੀ ਭਰ ਰਹੀਆਂ ਨੇ। ਮੇਲੇ ਦੇ ਸਬੰਧ ਨੂੰ ਲੈ ਕੇ ਇੱਥੋਂ ਦੇ ਮੁੱਖ ਸੇਵਾਦਾਰ ਦੇ ਨਾਲ ਜਿਹੜੀ ਆ ਤੁਹਾਡੀ ਗੱਲਬਾਤ ਕਰਾਵਾਂਗੇ ਔਰ ਜਾਣਾਂਗੇ ਕਦ ਤੋਂ ਜਿਹੜਾ ਮੇਲਾ ਇੱਥੇ ਮਨਾਇਆ ਜਾ ਰਿਹਾ ਹੈ ਤੇ ਕੀ ਕੀ ਜਿਹੜੀਆਂ ਨੇ ਮੇਲੇ ਦੇ ਵਿੱਚ ਰੌਣਕਾਂ ਵੇਖਣ ਲਾਇਕ ਹੁੰਦੀਆਂ ਨੇ। ਇਸ ਵੇਲੇ ਸਾਡੇ ਨਾਲ ਦਰਬਾਰ ਦੇ ਮੁੱਖ ਸੇਵਾਦਾਰ ਗੌਰਾ ਸਾਈਂ ਜੀ ਨੇ, ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਦੋਂ ਤੋਂ ਜਿਹੜਾ ਮੇਲਾ ਮਨਾਇਆ ਜਾ ਰਿਹਾ। ਸਾਈਂ ਜੀ, ਜਿਹੜਾ ਤੁਹਾਡੇ ਵੱਲੋਂ ਮੇਲਾ ਕਰਵਾਇਆ ਜਾ, ਕਿੰਨੀ ਦੇਰ ਔਰ ਕਿੰਨੇ ਲੰਬੇ ਸਮੇਂ ਤੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ?
ਇਹ ਜੀ ਮਤਲਬ ਐਤਕੀ ਇਹ ਜੀ 30ਵਾਂ ਮੇਲਾ ਵਾ ਜੀ। ਤੇ ਸਾਡੇ ਪਹਿਲਾਂ ਵੱਡੇ, ਮਤਲਬ ਬਾਹਰਲੇ ਬੰਨੇ ਸਾਡੀ ਦਾਦੀ ਜੀ ਦੀ ਮਜ਼ਾਰ ਆ, ਮਤਲਬ ਪਹਿਲਾਂ ਵੱਡੇ ਸੇਵਾ ਕਰਦੇ, ਉਹਨਾਂ ਤੋਂ ਬਾਅਦ ਫਿਰ ਮੇਰੀ ਡਿਊਟੀ ਲੱਗ ਗਈ ਜੀ ਸਰਕਾਰ ਦੇ ਨਾਂ ਦੀ, ਤੇ ਉਹ ਕਰੀ ਜਾ ਰਹੇ ਆ ਜੀ।
ਪਿੰਡ ਦੀਆਂ ਜਿਹੜੀਆਂ ਲਾਗੇ ਦੀਆਂ ਸੰਗਤਾਂ ਨੇ, ਕਿੰਨਾ ਕੁ ਸਹਿਯੋਗ ਕਰਦੀਆਂ ਨੇ?
ਕਾਫੀ ਕਰਦੀਆਂ ਜੀ, ਜਿਹੜੇ ਲਾਗੇ ਆਂਢ ਗੁਆਂਢ ਕਾਫੀ ਸਹਿਯੋਗ ਕਰਦੇ ਆ ਜੀ। ਤੇ ਸੰਗਤ ਦੇ ਨਾਲ ਹੀ, ਮਤਲਬ ਤੁਹਾਨੂੰ ਪਤਾ ਸੰਗਤ 'ਚ ਹੀ ਰੱਬ ਆ ਜੀ।
ਇੱਕ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਵਾਲੇ ਪਾਸੇ ਨੂੰ ਬੜਾ ਰੁਖ ਕਰ ਰਹੀ ਆ, ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜੋ ਭਟਕ ਕੇ ਨਸ਼ਿਆਂ ਵਾਲੇ ਰਾਹ ਤੁਰਦੇ ਨੇ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਮਾਂ ਪਿਓ ਦੀ ਸੇਵਾ ਕਰਨ ਤੇ ਆਪਣਾ ਕਾਰੋਬਾਰ ਕਰਨ, ਨਸ਼ਿਆਂ ਦੇ ਵਿੱਚ ਨਾ ਜਾਣ, ਹਨਾ ਜੀ। ਇੱਕ ਤਾਂ ਉੱਦਾਂ ਵੀ ਡੇਰਿਆਂ ਦਰਬਾਰਾਂ ਦੀ ਇੱਦਾਂ ਬਦਨਾਮੀ ਹੁੰਦੀ ਆ, ਕਈਆਂ ਨੇ ਇਹੋ ਫੜਿਆ ਵਾ ਵੀ ਚੀਜ਼ਾਂ ਕਈ ਕਰਦੇ ਆ ਵੀ, ਤੇ ਨੌਜਵਾਨ ਪੀੜ੍ਹੀ ਨੂੰ ਤੇ ਇਹੋ ਹੀ ਹੈਗੀ ਆਖਣਾ, ਸਿੱਧੇ ਰਾਹ ਚੱਲਣ ਤੇ ਆਪਣੇ ਮਾਂ ਪਿਓ ਦੀ ਸੇਵਾ ਕਰਨ ਜੀ, ਕਾਰੋਬਾਰ ਕਰਨ, ਤੇ ਗੁਰੂ ਮਹਾਰਾਜ ਆਪੇ ਤਰੱਕੀਆਂ ਬਖਸ਼ਣਗੇ ਉਹਨਾਂ ਨੂੰ ਜੀ।
ਕੱਲ੍ਹ ਇੱਥੇ ਤੁਹਾਡੇ ਵੱਲੋਂ ਕੋਈ ਕਵਾਲ ਪ੍ਰੋਗਰਾਮ ਵੇਖਿਆ ਗਿਆ ਹੋਣਾ, ਕੌਣ ਜਿਹੜੇ ਨੇ ਸਿੰਗਰ ਇੱਥੇ ਹਾਜ਼ਰੀ ਭਰਨਗੇ ਕੱਲ੍ਹ ਨੂੰ?
ਕੱਲ੍ਹ ਜੀ ਇੱਥੇ ਇੱਕ ਆਪਣੇ ਉਹ ਸੈਨਾ ਸਿਸਟਰ ਹੈ ਜੀ, ਇੱਕ ਉਹ ਆਉਣਗੇ ਜੀ, ਇੱਕ ਕਵਾਲ ਹੈ ਦਿਲਬਾਗ ਕਵਾਲ ਉਹਨਾਂ ਦਾ, ਉਹ ਉਹਨਾਂ ਨੇ ਆਉਣਾ ਵਾ, ਕਾਦਰੀ ਘਰਾਣੇ ਚੋਂ ਆ ਜੀ। ਤੇ ਇੱਕ ਆਪਣਾ ਐਟਮਾਂ ਕਰਦੇ ਆ ਜੀ, ਉਹ ਜਿੱਦਾਂ ਪਾਉਂਦੇ ਆ ਐਟਮਾਂ ਕਰਦੇ ਨੇ ਜਿੱਦਾਂ, ਉਹਨਾਂ ਨੇ ਆਉਣਾ ਵਾ ਤੇ ਸੰਗਤ ਕੱਲ੍ਹ ਵੀ ਕਾਫੀ ਹੁੰਦੀ, 3 ਦਿਨ ਮੇਲਾ ਚੱਲਦਾ ਵਾ ਜੀ ਇਹ।
ਇਸ ਤੋਂ ਇਲਾਵਾ ਵੀ ਕੋਈ ਤੁਹਾਡੇ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਆ ਜੋ ਸੰਗਤਾਂ ਦੇ ਸਹਿਯੋਗ ਦੇ ਨਾਲ?
ਹਾਂਜੀ, ਵੀ ਚਲੋ ਜਿੱਦਾਂ ਬਾਹਰ ਕਿਸੇ ਦਾ ਕੋਈ ਹੁੰਦਾ ਵਾ, ਆਪਾਂ ਸਾਰਾ ਮੁਹੱਲਾ ਰਲ ਮਿਲ ਕੇ ਕੋਈ ਵੀ ਚੀਜ਼ ਹੁੰਦੀ ਹੈ ਦਰਗਾਹ ਦੇ ਤੇ ਆਪਾਂ ਸਾਰੇ ਰਲ ਮਿਲ ਕੇ ਕਰਵਾ ਦਈਦਾ ਵਾ ਜੀ। ਕੋਈ ਵੀ ਚੀਜ਼ ਜਿੱਦਾਂ ਕਿ ਧੀ ਧਿਆਣੀ ਦਾ ਵਿਆਹ ਹੁੰਦਾ ਵਾ, ਕੋਈ ਹੋਰ ਕੰਮ ਪੈ ਜਾਂਦਾ ਵਾ, ਕੋਈ ਦੁਖੀ ਬਿਮਾਰ ਆ, ਸਾਰੇ ਰਲ ਕੇ ਆਪਣੇ ਦਰਬਾਰ ਵੱਲੋਂ ਵੀ ਜੋ ਰਲ ਸੇਵਾ ਬਣਦੀ ਕਰਕੇ ਤੇ ਦਈਦਾ ਜੀ। ਹਾਂਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਗੌਰਾ ਸਾਈਂ ਜੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਦੱਸਿਆ ਗਿਆ ਕਿ ਲਗਭਗ 30 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਇਸ ਜਗ੍ਹਾ ਤੇ ਜਿਹੜਾ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ, ਤਾਂ ਬਹੁਤ ਸਾਰੇ ਹੋਰ ਲੋਕ ਭਲਾਈ ਦੇ ਕੰਮ ਜਿਹੜੇ ਨੇ ਉਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾਂਦੇ ਨੇ। ਇਸੇ ਹੀ ਤਰ੍ਹਾਂ ਤੁਹਾਨੂੰ ਫੇਰ ਕਿਸੇ ਹੋਰ ਖਬਰ ਦੇ ਨਾਲ ਜੋੜਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab Himachal Haryana. Cameraman Sanju ਦੇ ਨਾਲ ਕਸ਼ਮੀਰ ਸਿੰਘ ਗਿੱਲ।